ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੇ ਪਰਮ ਪੂਜਨੀਕ ਹਜੂਰੀ ਅੰਦਰ ਸੁਭਾਇਮਾਨ ਗੁਰੂ ਕਾ ਖਾਸ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਸੰਤ ਬ੍ਰਹਮ ਗਿਆਨੀ ਸੁਆਮੀ ਦਰਬਾਰਾ ਸਿੰਘ ਜੀ ਤਿਨਾਂ ਦੇ ਛਿਆਲਵੀਂ ਬਰਸ਼ੀ ਨੂੰ ਬੜੇ ਸਤਿਕਾਰ ਪ੍ਰੇਮ ਭਾਵਨਾ ਦੇ ਨਾਲ ਸ਼ਰਧਾ ਪੂਰਵਕ ਮਨਾ ਰਹੇ ਹੋ। ਮਹਾਂਪੁਰਖਾਂ ਦੇ ਪਾਸੋਂ ਆਪ ਜੀ ਨੇ ਬਚਨ ਸ਼ਰਵਣ ਕੀਤੇ ਨੇ। ਹੁਕਮਨਾਮੇ ਸਾਹਿਬ ਦੀ ਕਥਾ ਮਹਾਂਪੁਰਖਾਂ ਨੇ ਕਰਕੇ ਆਪ ਜੀ ਨੂੰ ਸੁਣਾਈ ਹੈ। ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸ਼ਰਵਣ ਕੀਤੀ ਹੈ। ਔਰ ਮਹਾਂਪੁਰਖ ਬਚਨ ਸੁਣਾ ਰਹੇ ਸਨ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਆਏ, ਅੱਗੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਸੇਵਾਵਾਂ ਬਖਸ਼ਿਸ਼ ਕੀਤੀਆਂ ਔਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਜਿਸ ਵਕਤ ਸੰਨ ਪੰਦਰਾਂ ਸੌ ਚੁਹੱਤਰ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਇਸ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਦੇਵਪੁਰੀ ਨੂੰ ਜਾਂਦੇ ਨੇ, ਉਸ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸੀਸ ਪਰ ਗੁਰਤਾ ਗੱਦੀ ਦਾ ਤਿਲਕ ਲਾਇਆ, ਉਹਨਾਂ ਨੂੰ ਗੁਰਤਾ ਗੱਦੀ ਤੇ ਸੁਭਾਇਮਾਨ ਕੀਤਾ। ਆ ਮਹਾਰਾਜ ਨੇ ਨਮਸਕਾਰ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗਿਆਰਾਂ ਭੱਟਾਂ ਦੀ ਬਾਣੀ ਹੈ। ਭੱਟ ਨਲ ਜੀ ਸਵਈਆਂ ਦੇ ਵਿੱਚ ਲਿਖਦੇ ਨੇ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਜਿਵੇਂ ਮਹਾਂਪੁਰਖਾਂ ਨੇ ਬਾਣੀ ਦੇ ਵਿੱਚ ਬਚਨ ਸੁਣਾਇਆ ਸੀ ਕਿ ਗੁਰੂ ਕੀ ਸੇਵਾ ਕਰਨ ਦੇ ਨਾਲ ਰਾਜ ਤੇ ਜੋਗ ਦੀ ਪ੍ਰਾਪਤੀ ਹੁੰਦੀ ਹੈ। ਔਰ ਭੱਟਾਂ ਨੇ ਬਾਣੀ ਦੇ ਵਿੱਚ ਲਿਖਿਆ ਹੈ ਕਿ ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਗੁਰੂ ਅਮਰਦਾਸ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ। ਇਹ ਜਿਹੜਾ ਰਾਜ ਜੋਗ ਦਾ ਤਖਤ ਹੈ, ਗ੍ਰਸਤੀ ਧਰਮ ਦੇ ਵਿੱਚ ਰਹਿ ਕੇ ਰੱਬ ਦੀ ਪ੍ਰਾਪਤੀ ਦਾ ਮਾਰਗ ਹੈ, ਉਹ ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤਾ। ਅਥਵਾ ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਰਾਜ ਨਾਮ ਹੁੰਦਾ ਹੈ ਪ੍ਰਕਾਸ਼ ਦਾ, ਜੋਗ ਨਾਮ ਹੁੰਦਾ ਹੈ ਜੁੜਨ ਦਾ, ਤਖਤ ਨਾਮ ਹੁੰਦਾ ਹੈ ਸਰੂਪ ਦਾ। ਅੰਦਰ ਨਾਮ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਹੋਵੇ, ਜੁੜਨ ਦੀ ਜੁਗਤੀ ਪਤਾ ਲੱਗ ਜਾਵੇ ਤੇ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਪ੍ਰਾਪਤੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਰਾਈ। ਭਾਈ ਸਾਹਿਬ ਭਾਈ ਗੁਰਦਾਸ ਜੀ ਵਾਰਾਂ ਦੇ ਵਿੱਚ ਲਿਖਦੇ ਨੇ, ਰਾਗ ਦਵੈਸ਼ ਨਿਰਦੋਖ ਹੈ, ਰਾਜ ਜੋਗ ਵਰਤੈ ਵਰਤਾਰਾ। ਗੁਰੂ ਰਾਮਦਾਸ ਪਾਤਸ਼ਾਹ ਜੀ ਜੋ ਰਾਗ ਅਰ ਦਵੈਸ਼ ਤੋਂ ਰਹਿਤ ਨੇ, ਰਾਜ ਜੋਗ ਦੇ ਵਿੱਚ ਰਹਿ ਕੇ ਕਿਵੇਂ ਰੱਬ ਦੀ ਪ੍ਰਾਪਤੀ ਕਰਨੀ ਹੈ, ਇਹ ਮਾਰਗ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਦੱਸਿਆ। ਇਹ ਵਰਤਾਰਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਰਤਾਇਆ। ਮਨਸਾ ਬਾਚਾ ਕਰਮਨਾ ਮਰਮ ਨਾ ਜਾਣੈ ਅਪਰ ਅਪਾਰਾ। ਜੋ ਪਰਮੇਸ਼ਰ ਅਪਰੰਪਾਰ ਹੈ, ਉਹਦੀ ਸ਼ੋਭਾ ਨੂੰ ਕੋਈ ਕਹਿ ਨਹੀਂ ਕਰ ਸਕਦਾ, ਭੇਦ ਨੂੰ ਜਾਣ ਨਹੀਂ ਸਕਦਾ। ਮਨ ਕਰਕੇ, ਬਚਨਾ ਕਰਕੇ, ਕਰਮਾਂ ਕਰਕੇ। ਜੇ ਕੋਈ ਕਵੇ ਮੇਰਾ ਮਨ ਬੜਾ ਸਾਫ਼ ਹੈ, ਮੈਂ ਪਰਮੇਸ਼ਰ ਦੇ ਬੜਾ ਨਜ਼ਦੀਕ ਹਾਂ, ਉਹ ਵੀ ਪਰਮੇਸ਼ਵਰ ਦੇ ਭੇਦ ਨੂੰ ਨਹੀਂ ਜਾਣ ਸਕਦਾ ਹੈ। ਜੇ ਕੋਈ ਕਵੇ ਮੈਂ ਮੈਂ ਕਥਨ ਬੜਾ ਕਰਦਾ, ਮੇਰੇ ਵਰਗਾ ਵਖਿਆਨ ਕੋਈ ਨਹੀਂ ਕਰ ਸਕਦਾ, ਮੈਂ ਰੱਬ ਦੇ ਭੇਦ ਨੂੰ ਜਾਣ ਲਵਾਂਗਾ, ਸੋ ਪੁਰਖ ਵੀ ਨਹੀਂ ਜਾਣ ਸਕਦਾ ਹੈ। ਜੇ ਕੋਈ ਕਰੇ ਮੇਰੇ ਕਰਮ ਬੜੇ ਸ੍ਰੇਸ਼ਟ ਨੇ, ਮੈਂ ਕਰਮਾਂ ਕਰਕੇ ਉਹਦੇ ਭੇਦ ਨੂੰ ਜਾਣ ਲਵਾਂਗਾ, ਤਾਂ ਵੀ ਭਾਈ ਗੁਰਦਾਸ ਜੀ ਕਹਿੰਦੇ ਉਸ ਰੱਬ ਦੇ ਭੇਦ ਨੂੰ ਕੋਈ ਨਹੀਂ ਜਾਣ ਸਕਦਾ ਹੈ। ਦਾਤਾ ਭੁਗਤਾ ਦਇਆ ਦਾਨ, ਦੇਵ ਸਥਲ ਸਤ ਸੰਗ ਉਧਾਰਾ। ਗੁਰੂ ਰਾਮਦਾਸ ਪਾਤਸ਼ਾਹ ਨੇ ਸੰਸਾਰ ਤੇ ਕਿਰਪਾ ਕੀਤੀ। ਆਪ ਜੀ ਸਾਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ। ਗੁਰੂ ਰਾਮਦਾਸ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ, ਉੱਥੇ ਦਾਤਾ ਰੂਪ ਵੀ ਆਪ ਨੇ, ਭੁਗਤ ਰੂਪ ਵੀ ਆਪ ਨੇ ਦਇਆ ਕੀਤੀ। ਔਰ ਦੇਵ ਸਥਲ ਕਹਿੰਦੇ ਨੇ ਦੇਵਤਿਆਂ ਦੇ ਸਥਾਨ ਨੂੰ। ਭਾਈ ਗੁਰਦਾਸ ਜੀ ਲਿਖਦੇ ਨੇ ਦੇਵ ਸਥਲ ਸਤਸੰਗ ਉਧਾਰਾ। ਜਿਵੇਂ ਆਪ ਸਾਰੇ ਜੁੜ ਕੇ ਬੈਠੇ ਹੋਏ, ਦੇਵ ਸਥਲ ਹੈ ਭਾਵ ਦੇਵਤਿਆਂ ਦਾ ਸਥਾਨ ਹੈ ਜਿੱਥੇ ਸਤ ਸੰਗਤ ਦਾ ਵਾਸਾ ਹੋਵੇ। ਅਸਰਾ ਦੂਸਰਾ ਅਰਥ ਇਹਦਾ ਮਹਾਂਪੁਰਖਾਂ ਨੇ ਕੀਤਾ ਹੈ ਦੇਵ ਸਥਲ ਸਤਸੰਗ ਉਦਾਰਾ। ਦੇਵ ਸਥਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਕਿਹਾ ਹੈ, ਉਹ ਦੇਵਤਿਆਂ ਦਾ ਸਥਾਨ ਹੈ, ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਿਵੇਂ ਮਹਾਂਪੁਰਖਾਂ ਨੇ ਬਚਨ ਕਹੇ ਨੇ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਸਗਲੀ ਧਰਤੀ ਵਸਦੀ ਹੈ, ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਰਗਾ ਸੋਹਣਾ ਕੋਈ ਘਰ ਨਹੀਂ ਹੈ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਦੇਵ ਸਥਲ ਸਤ ਸੰਗ ਉਦਾਰਾ। ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਜਿਹੜੀ ਤਿਆਰੀ ਉਹ ਪ੍ਰਾਰੰਭ ਕਰਵਾਈ। ਸੰਨ ਪੰਦਰਾਂ ਸੌ ਤੇ ਤਿਹੱਤਰ ਦੇ ਵਿੱਚ ਤਿਆਰੀ ਪ੍ਰਾਰੰਭ ਹੋਈ ਹੈ ਤੇ ਪੰਦਰਾਂ ਸੌ ਤੇ ਸਤੱਤਰ ਦੇ ਵਿੱਚ ਸਰੋਵਰ ਦੀ ਜਿਹੜੀ ਸੇਵਾ ਉਹ ਸੰਪੂਰਨ ਹੋਈ ਹੈ। ਪੰਦਰਾਂ ਸੌ ਅਠਾਸੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਦੇ ਨੇ ਔਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਸ ਸਥਾਨ ਤੇ ਸੱਚਖੰਡ ਬਣਾਇਆ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਦਾਤਾ ਭੁਗਤਾ ਦਇਆ ਦਾਨ, ਦੇਵ ਸਥਲ ਸਤ ਸੰਗ ਉਦਾਰਾ, ਸਹਿਜ ਸਮਾਦ ਅਗਾਧ ਬੋਧ, ਸਤਿਗੁਰ ਸੱਚ ਸਵਾਰਨ ਹਾਰਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੋ ਸਾਰੇ ਸੰਸਾਰ ਨੂੰ ਸਵਾਰਨ ਵਾਲੇ ਨੇ, ਉਹ ਅਗਾਧ ਬੋਧ ਪਰਮੇਸ਼ਵਰ ਦੀ ਸਹਿਜ ਸਮਾਧੀ ਵਿੱਚ ਲੀਨ ਹੋ ਗਏ।
ਸੇਵਾ ਕੀਤੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ। ਗੁਰ ਅਮਰ ਹੋ ਗੁਰ ਰਾਮਦਾਸ, ਜੋਤੀ ਜੋਤ ਜਗਾਏ ਜਹਾਰਾ। ਗੁਰੂ ਅਮਰਦਾਸ ਪਾਤਸ਼ਾਹ ਜੀ ਸੇਵਾ ਕੀਤੀ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਰਾਮਾ ਜੀ ਅਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਹੁਕਮ ਕੀਤਾ, ਜਿੱਥੇ ਗੁਰਦੁਆਰਾ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਹੈ, ਉੱਥੇ ਸੇਵਾ ਚੱਲਦੀ ਤੇ ਮਹਾਰਾਜ ਨੇ ਹੁਕਮ ਕੀਤਾ ਦੋ ਥੜੇ ਬਣਾ ਦਿਓ। ਭਾਈ ਰਾਮਾ ਜੀ ਥੜਾ ਬਣਾਉਂਦੇ, ਗੁਰੂ ਜੀ ਹੁਕਮ ਕਰਦੇ ਉਹ ਢਾਹ ਦਿੰਦੇ। ਗੁਰੂ ਰਾਮਦਾਸ ਪਾਤਸ਼ਾਹ ਜੀ ਥੜਾ ਬਣਾਉਂਦੇ ਤੇ ਗੁਰੂ ਅਮਰਦਾਸ ਪਾਤਸ਼ਾਹ ਹੁਕਮ ਕਰਦੇ ਉਹ ਢਾਹ ਦਿੰਦੇ। ਸੱਤ ਦਿਨ ਸੇਵਾ ਇਹ ਮੁਕੰਮਲ ਚੱਲਦੀ ਰਹੀ। ਅੱਠਵੇਂ ਦਿਨ ਕਿਸੇ ਨੇ ਭਾਈ ਰਾਮੇ ਨੂੰ ਪੁੱਛਿਆ, ਕਹਿਣ ਲੱਗੇ ਰੋਜ਼ ਥੜਾ ਬਣਾਉਂਦੇ ਹੋ, ਢਾਹ ਦਿੰਦੇ ਹੋ। ਤੇ ਭਾਈ ਰਾਮਾ ਜੀ ਨੇ ਆਖਿਆ ਮੈਂ ਤੇ ਥੜਾ ਮੁਕੰਮਲ ਬਣਾਉਂਦਾ, ਸੰਪੂਰਨ ਬਣਾਉਂਦਾ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉੱਪਰ ਹੁਣ ਬਿਰਧ ਪੁਣੇ ਦਾ ਜਿਹੜਾ ਅਸਰ ਹੋ ਗਿਆ, ਬਿਰਧ ਹੋ ਚੁੱਕੇ ਨੇ। ਤੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਪੁੱਛਦੇ ਨੇ ਕਿ ਆਪ ਜੀ ਥੜਾ ਬਣਾਉਂਦੇ ਹੋ, ਗੁਰੂ ਸਾਹਿਬ ਹੁਕਮ ਕਰਦੇ ਢਾਹ ਦਿੰਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਨੇ ਆਖਿਆ ਥੜਾ ਬਣਾਉਣਾ ਵੀ ਗੁਰੂ ਦਾ ਹੁਕਮ ਹੈ, ਥੜਾ ਢਾਉਣਾ ਵੀ ਗੁਰੂ ਦਾ ਹੁਕਮ ਹੈ। ਹੁਕਮ ਮੰਨਣਾ ਔਰ ਗੁਰੂ ਦੀ ਖੁਸ਼ੀ ਲੈਣੀ ਇਹ ਮੇਰਾ ਕਰਮ ਹੈ। ਮੈਂ ਹਰੇਕ ਉਹ ਕੰਮ ਕਰਦਾ ਜਿਸ ਦੇ ਨਾਲ ਗੁਰੂ ਨੂੰ ਖੁਸ਼ੀ ਹੁੰਦੀ ਹੈ। ਹਰ ਭਾਈ ਗੁਰਦਾਸ ਜੀ ਲਿਖਦੇ ਨੇ, ਗੁਰ ਅਮਰ ਹੋ ਗੁਰ ਰਾਮਦਾਸ, ਜੋਤੀ ਜੋਤ ਜਗਾਏ ਜੋਹਾਰਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੇ ਵਿੱਚੋਂ ਜੋ ਆਤਮਿਕ ਜੋਤ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਵਿੱਚ ਟਿਕਾਈ ਤੇ ਆਪ ਮਹਾਰਾਜ ਜੀ ਨੇ ਨਮਸਕਾਰ ਕੀਤਾ। ਔਰ ਭਾਈ ਗੁਰਦਾਸ ਜੀ ਲਿਖਦੇ ਨੇ, ਸੁਰਤ ਸ਼ਬਦ, ਜਿਹੜਾ ਸਿੱਖ ਸ਼ਬਦ ਦੇ ਨਾਲ ਜੁੜ ਜਾਵੇ, ਸੁਰਤ ਕਰਕੇ ਜੁੜ ਜਾਵੇ, ਸੋ ਗੁਰਸਿੱਖ ਹੋਏ। ਅਣਹਦ ਬਾਣੀ ਨਿਜਰ ਧਾਰਾ, ਉਹਦੇ ਹੱਦਾਂ ਤੋਂ ਬੰਨੇ ਜਿਹੜੀ ਬਾਣੀ ਹੈ ਉਹ ਚੱਲ ਪੈਂਦੀ ਹੈ, ਇੱਕ ਇੱਕ ਰਸ ਨਿਰੰਤਰ ਚੱਲ ਪੈਂਦੀ ਹੈ। ਤਖਤ ਵਖਤ ਪ੍ਰਗਟ ਪਹਾਰਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਦੇ ਵੱਡੇ ਭਾਗ, ਬਖਤ ਦਰਦ ਹੁੰਦਾ ਵੱਡੇ ਨਸੀਬਾਂ ਵਾਲੇ, ਵੱਡੇ ਨਸੀਬਾਂ ਵਾਲੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੇ ਉਸ ਤਖਤ ਦੇ ਉੱਪਰ ਬੈਠੇ ਜੋ ਸੰਸਾਰ ਦੇ ਵਿੱਚ ਪ੍ਰਗਟ ਹੋਏ। ਐਸੇ ਦਿਆਲੂ ਕਿਰਪਾਲੂ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਤਿਨਾਂ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ, ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ, ਜੋ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਸਿੱਖਾਂ ਦੀ ਜਿਹੜੀ ਜੁਡੀਸ਼ਰੀ ਹੈ, ਉਸ ਘਰ ਦੇ ਵਿੱਚੋਂ ਚੱਲਦੀ ਹੈ। ਐਸੇ ਸਥਾਨ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਪਿਆਰੇ ਸਾਹਿਬਾਨ ਮਹਾਂਪੁਰਖਾਂ ਦੇ ਨਾਲ, ਸੰਤ ਬਾਬਾ ਜਗਜੀਤ ਸਿੰਘ ਜੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਹੈ। ਅਸੀਂ ਇੱਕ ਦਫਾ ਹੀ ਇੱਥੇ ਆਏ, ਮਹਾਂਪੁਰਖਾਂ ਦੇ ਨਾਲ ਬੈਠੇ, ਬਚਨ ਕੀਤੇ। ਬੜਾ ਇਹਨਾਂ ਦਾ ਮਿਲਾਪੜਾ ਜਿਹਾ ਸੁਭਾਅ ਬੜਾ ਮਨ ਨੂੰ ਸੋਹਿਆ, ਔਰ ਇਹਨਾਂ ਦੇ ਮਨ ਦੇ ਭਾਵ, ਮਨ ਦੇ ਵਿਚਾਰ ਬੜੇ ਚੰਗੇ ਲੱਗੇ, ਬੜੇ ਸੋਹਣੇ ਲੱਗੇ, ਔਰ ਮਹਾਂਪੁਰਖਾਂ ਦੇ ਨਾਲ ਪਿਆਰ ਪਿਆ। ਗੁਰੂ ਕਿਰਪਾ ਕਰੇ ਇਹ ਪਿਆਰ ਇਸੇ ਤਰ੍ਹਾਂ ਬਣਿਆ ਰਵੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹਨਾਂ ਦੇ ਸੀਸ ਪਰ ਹੱਥ ਰੱਖਣ। ਗੁਰੂ ਗ੍ਰੰਥ, ਗੁਰੂ ਪੰਥ ਔਰ ਆਪ ਸੰਗਤਾਂ ਦੀ ਸੇਵਾ ਕਰਨ ਦਾ ਇਹਨਾਂ ਨੂੰ ਬਲ ਬਖਸ਼ਿਸ਼ ਕਰਨ। ਸੋ ਮੈਂ ਸਾਰੇ ਜਥੇ ਦੀ ਹਾਜ਼ਰੀ ਲਵਾਉਂਦਾ, ਆਪ ਸਾਰੀਆਂ ਸੰਗਤਾਂ ਸਾਰੇ ਜਥੇ ਦੀ ਹਾਜ਼ਰੀ ਪ੍ਰਵਾਨ ਕਰਨੀ। ਭੁੱਲ ਚੁੱਕ ਦੀ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।